ਵੀਰੋ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਗੱਲ ਕਰਨ ਲੱਗੇ ਆਂ CHAMMAR SAAB film ਦੇ ਟਾਈਮ ਦੀਆਂ ਜੋ ਜੋ ਘਟਨਾਵਾਂ ਸਾਡੇ ਨਾਲ ਹੋਈਆਂ। ਅਸੀਂ ਫਿਲਮ ਸ਼ੁਰੂ ਕਰਤੀ ਜੀ। ਸਾਡੇ ਪ੍ਰੋਡਿਊਸਰ ਨੇ ਸਾਨੂੰ ਟੋਕਨ ਪਾ ਦਿੱਤਾ ਤੇ ਅਸੀਂ ਉਸ ਮਹਾਂਪੁਰਸ਼ ਨੂੰ ਜਾਣਦੇ ਵੀ ਨਹੀਂ ਸੀ ਉਹ ਕੌਣ ਆ। ਸਿਰਫ ਨਾਂ ਦਾ ਪਤਾ ਸੀ ਕਿ ਉਹਨਾਂ ਦਾ ਨਾਂ ਗੁਰਮੇਲ ਮਹੇਸ਼ ਸਾਹਿਬ ਆ। ਮੈਂ ਰਾਈਟਿੰਗ ਕਰਤੀ, ਲਹਿਰੀ ਸਾਹਿਬ ਨੂੰ ਕਹਿ ਤਾ ਵੀ ਸਾਰੀਆਂ ਚੀਜ਼ਾਂ ਦਾ ਅਰੇਂਜ ਕਰੋ, ਆਪਾਂ ਨੂੰ ਵੱਡੀ ਫਿਲਮ ਬਣਾਉਣੀ ਆਪਾਂ ਤੇ ਇਹੋ ਜਿਹੀ ਗੇਮ ਕਰਨੀ ਆ, ਆਪਣੀ ਕਲਾ ਨੂੰ ਦੁਨੀਆ ਵੇਖੇ, ਤੇ ਅਸੀਂ ਸ਼ੁਰੂ ਕਰਤਾ ਜੀ। ਤੇ ਮੈਂ ਗੁਰਮੇਲ ਮਹੇਸ਼ ਸਾਹਿਬ ਜੋ ਇਨਸਾਨ ਨੇ, ਉਹਨਾਂ ਦੀ ਜਿਹੜੀ ਫੋਟੋ ਆ ਕੋਈ ਹੋਰ ਵੇਖੀ ਸੀ, ਮੈਂ ਕਿਸੇ ਹੋਰ ਇਨਸਾਨ ਨੂੰ ਸਮਝਦਾ ਸੀ। ਅਸੀਂ ਸਮਾਣਾ ਵਿੱਚ ਜਿਹੜੇ ਅਸੀਂ ਜਗ੍ਹਾ ਲਈ ਉੱਥੇ ਬੈਠੇ ਆ, ਜਿਸ ਜਗ੍ਹਾ ਨੂੰ ਅਸੀਂ ਕੋਠੀ 'ਚ ਆਫਿਸ ਬਣਾਇਆ, ਤੇ ਲਹਿਰੀ ਸਾਹਿਬ ਕਹਿੰਦੇ ਵੀ ਇਹ ਜੋ ਨੇ ਇਹ ਆਪਣੇ ਪ੍ਰੋਡਿਊਸਰ ਨੇ। ਮੇਰਾ ਦਿਮਾਗ, ਮੈਂ ਕਿਹਾ ਯਾਰ ਪ੍ਰੋਡਿਊਸਰ ਇਹ ਨੇ, ਉਹ ਹੋਰ ਨੇ। ਉਹ ਕਹਿੰਦੇ ਨਹੀਂ, ਇਹ ਸਾਡੇ ਪ੍ਰੋਡਿਊਸਰ ਨੇ। ਫਿਰ ਮੈਂ ਫੋਟੋ ਵੇਖੀ, ਫਿਰ ਅਸੀਂ ਫਿਲਮ ਸਟਾਰਟ ਕਰਤੀ, ਸਾਡੇ ਅਕਾਊਂਟਾਂ 'ਚ ਪੈਸੇ ਪੈ ਚੁੱਕੇ ਨੇ, ਪਰ ਸਾਨੂੰ ਆਪਣੇ ਪ੍ਰੋਡਿਊਸਰ ਦਾ ਪਤਾ ਨਹੀਂ ਕਿ ਸਾਡਾ ਪ੍ਰੋਡਿਊਸਰ ਕੌਣ ਆ। ਲਹਿਰੀ ਸਾਹਿਬ ਨੂੰ ਪਤਾ, ਮੈਨੂੰ ਨਹੀਂ ਪਤਾ। ਉਹਨਾਂ ਫੋਟੋ ਵਿਖਾਈ, ਫਿਰ ਮੈਨੂੰ ਪਤਾ ਲੱਗਾ ਕਿ ਆਹ ਸਾਡੇ ਪ੍ਰੋਡਿਊਸਰ ਨੇ ਗੁਰਮੇਲ ਮਹੇਸ਼ ਸਾਹਿਬ। ਉਸ ਮਹਾਂਪੁਰਸ਼ ਨੇ ਪੈਸੇ ਪਾਏ, ਅਸੀਂ ਕੰਮ ਸ਼ੁਰੂ ਕਰ ਦਿੱਤਾ ਜੀ। ਆਪਣੀ ਵੱਡੇ ਵੱਡੇ ਐਕਟਰਾਂ ਨਾਲ ਯਾਰੀ ਆ। ਬੰਬੇ ਮੈਂ ਰਿਹਾ, ਮੈਂ ਹਿੰਦੀ ਸਿਨੇਮਾ 'ਚ ਕੰਮ ਕੀਤਾ, ਮੈਂ ਤੇਲਗੂ ਸਿਨੇਮਾ 'ਚ ਕੰਮ ਕੀਤਾ ਤੇ ਮੈਂ ਤਾਮਿਲ ਸਿਨੇਮਾ 'ਚ ਕੰਮ ਕੀਤਾ। ਪਰ ਜੋ ਪੰਜਾਬੀ ਦੇ ਐਕਟਰ ਆ ਸਾਰੇ ਮੈਨੂੰ ਜਾਣਦੇ ਆ, ਕਿਉਂਕਿ ਜਿਹੜੇ ਪੰਜਾਬੀ ਦੇ ਐਕਟਰ ਆ ਜਾਂ ਜੋ ਵੀ ਟੀਮਾਂ ਪੰਜਾਬੀ ਦੀਆਂ, ਡਾਇਰੈਕਟਰ ਆ, ਪ੍ਰੋਡਿਊਸਰ ਆ, ਇਹਨਾਂ ਨੂੰ ਮੁੰਬਈ ਕੋਈ ਨਹੀਂ ਜਾਣਦਾ। ਇਹ ਮੁੰਬਈ ਤੁਰੇ ਫਿਰਨਗੇ, ਇਹਨਾਂ ਨੂੰ ਇੱਕ ਬੰਦਾ ਨਹੀਂ ਜਾਣਦਾ। ਔਰ ਮੁੰਬਈ ਦੀ ਇੰਡਸਟਰੀ ਬੜੀ ਵੱਡੀ ਆ, ਇਹ ਇੰਡਸਟਰੀ ਬੜੀ ਛੋਟੀ ਆ, ਤੇ ਮੁੰਬਈ ਵਾਲੇ ਪੰਜਾਬੀ ਸਿਨੇਮਾ ਵਾਲਿਆਂ ਨੂੰ ਬੜੀ ਛੋਟੀ ਨਜ਼ਰ ਨਾਲ ਵੇਖਦੇ ਮੁੰਬਈ 'ਚ। ਚਲੋ ਜੀ, ਮੈਂ ਹੁਣ ਐਕਟਰਾਂ ਨੂੰ ਫੋਨ ਕਰਨਾ ਸ਼ੁਰੂ ਕਰਤਾ। ਜਿਹਨੂੰ ਮੈਂ ਫੋਨ ਲਾਵਾਂ, ਮੈਂ ਨਾਂ ਨਹੀਂ ਲਵਾਂਗਾ ਕਿਸੇ ਦਾ, ਵੀ ਸਰ ਆਹ ਅਸੀਂ ਫਿਲਮ ਕਰਨ ਲੱਗੇ ਹਾਂ ਤੇ ਤੁਹਾਡੇ ਇੰਨੇ ਦਿਨ ਚਾਹੀਦੇ ਆ। ਓਕੇ ਜੀ, ਸਾਰੇ ਓਕੇ ਕਰ ਦੇਣ ਜੀ। ਓਕੇ ਹੋ ਗਿਆ, ਹਰ ਕਿਸੇ ਨਾਲ ਓਕੇ ਹੋ ਗਿਆ। ਜਦੋਂ ਮੈਂ ਕਹਾਣੀ ਸੁਣਾਵਾਂ ਵੀ CHAMMAR SAAB 2 film ਆ, CHAMMAR SAAB film ਦਾ ਨਾਂ ਸੁਣ ਕੇ ਵੱਡੇ ਵੱਡੇ ਐਕਟਰ ਮਨਾ ਕਰ ਦੇਣ। ਘੱਟੋ ਘੱਟ 12 ਐਕਟਰਾਂ ਨੇ, ਵੱਡਿਆਂ ਨੇ, ਜਿਹੜੇ ਵੱਡੇ ਨੇ, ਵੱਡੇ ਸਟਾਰ ਨੇ, ਜਿਹੜੇ ਵੱਡੀਆਂ ਫਿਲਮਾਂ 'ਚ ਆਉਂਦੇ ਨੇ, ਉਹਨਾਂ ਨੇ ਮੈਨੂੰ ਮਨਾ ਕੀਤਾ। ਪਹਿਲਾਂ ਉਹਨਾਂ ਯੈਸ ਕਰਦਾ, ਪਰ ਜਦੋਂ ਮੈਂ ਨਾਂ ਦੱਸਿਆ ਕਰਾਂ ਉਦੋਂ ਹੀ ਉਹ ਮਨਾ ਕਰ ਦਿਆ ਕਰਨ। ਜਿਨ੍ਹਾਂ ਵਿੱਚ ਇੱਕ ਖੱਚ ਐਕਟਰ, ਮੈਂ ਨਾਂ ਨਹੀਂ ਲਵਾਂਗਾ ਉਸ ਖੱਚ ਦਾ, ਉਹਨੇ ਆਪ ਤੇ ਮਨ੍ਹਾ ਕੀਤਾ, ਉਹਨੇ ਦੂਜਿਆਂ ਐਕਟਰਾਂ ਨੂੰ ਵੀ ਮਨ੍ਹਾ ਕਰਿਆ ਵੀ ਨਹੀਂ ਨਹੀਂ, ਤੁਸੀਂ ਇਹ ਫਿਲਮ ਨਾ ਕਰਿਓ। ਪਰ ਜਦੋਂ ਸਾਡੀ ਫਿਲਮ ਬਣੀ, ਅੱਛਾ, ਜਦੋਂ ਆਹ ਚੱਕਰ ਹੋਇਆ ਤੇ ਮੈਂ ਤੇ ਰਾਤ ਨੂੰ ਮੇਰਾ ਰੋਟੀ ਖਾਣ ਨੂੰ ਜੀ ਨਾ ਕਰੇ, ਮੈਂ ਉਸ ਦਿਨ ਰੋਟੀ ਨਹੀਂ ਖਾਧੀ। ਮੈਂ ਇਹੋ ਹੀ ਤੇ ਲਹਿਰੀ ਸਾਹਿਬ ਕਹਿਣ GURU RAVIDAS ਮਹਾਰਾਜ ਆਪੇ ਕਰਨਗੇ। ਮੈਂ ਬੜਾ ਨਾਰਾਜ਼ ਹੋ ਕੇ ਮੈਂ ਕਿਹਾ ਚਲੋ ਠੀਕ ਹੈ, ਗੁਰੂ ਮਹਾਰਾਜ ਆਪੇ ਕਰਨਗੇ। ਫਿਲਮ ਵਿੱਚ ਕਈ ਚੱਕਰ ਹੋਏ ਸਾਡੇ, ਕਈ ਪੰਗੇ ਹੋਏ, ਤੇ ਅਸੀਂ ਅਰਦਾਸ ਕਰਦੇ ਸੀ ਕਿ GURU RAVIDAS ਮਹਾਰਾਜ ਆਪੇ ਕਰਨਗੇ, ਤੇ ਉਹ ਸਾਡਾ ਕੰਮ ਹੋ ਜਾਂਦਾ ਸੀ। ਅਸੀਂ ਜਿਹੜੀ ਜੀਪ ਕੀਤੀ ਸੀ ਸ਼ੂਟਿੰਗ ਤੇ, ਜੀਪ, ਉਹ ਜੀਪ ਵਾਲਾ ਬੰਦਾ ਚਲਾ ਗਿਆ, ਸਾਡਾ ਮੁੰਡਾ ਤੇ ਵਿਆਹ ਚਲਾ ਗਿਆ। ਮੇਰਾ ਬੜਾ ਮਨ ਖਰਾਬ ਹੀ ਹੈ ਯਾਰ, ਇੱਕ ਦਿਨ ਅੱਗੇ ਪੈ ਜਾਏ ਸ਼ੂਟਿੰਗ ਵਿੱਚੋਂ, ਕਿੰਨਾ ਬਜਟ ਇੱਧਰ ਉੱਧਰ ਹੁੰਦਾ, ਬਾਕੀ ਸਾਰਿਆਂ ਨੇ ਤਾਂ ਪੈਸੇ ਲਈ ਜਾਣੇ। ਫਿਰ ਮੈਂ ਲਹਿਰੀ ਸਾਹਿਬ ਨੇ ਗੁਰੂ ਮਹਾਰਾਜ ਨੂੰ ਅਰਦਾਸ ਕੀਤੀ, ਉਹ ਜੀ ਆਟੋਮੈਟਿਕ ਜੀਪ ਵਾਲਾ ਬੰਦਾ ਸਾਡੇ ਕੋਲ ਆ ਗਿਆ। ਸਾਨੂੰ ਇੱਕ ਕੋਠੀ ਚਾਹੀਦੀ ਸੀ, ਕੋਠੀ ਨਾ ਮਿਲੇ। ਜਿੱਥੇ ਅਸੀਂ ਸ਼ੂਟਿੰਗ ਕਰ ਰਹੇ ਸੀ ਜਿਸ ਘਰ ਵਿੱਚ, ਉੱਥੇ ਇੱਕ ਗੈਸਟ ਆਇਆ। ਉਹ ਗੱਲਾਂ ਸੁਣ ਕੇ ਕਹਿੰਦਾ ਤੁਸੀਂ ਮੇਰੀ ਕੋਠੀ ਲੈ ਲਓ, ਫੜੋ ਚਾਬੀਆਂ। ਅਸੀਂ ਅਰਦਾਸ ਕੀਤੀ ਤੇ ਉਹ ਬੰਦਾ ਖੁਦ ਘਰ ਆ ਗਿਆ। ਪੰਜ ਸੱਤ ਚੀਜ਼ਾਂ ਇਹੋ ਜਿਹੀਆਂ ਹੋਈਆਂ ਕਿ ਸਾਡਾ ਕੰਮ ਹੋ ਨਹੀਂ ਰਿਹਾ ਤੇ ਅਸੀਂ ਦੋਵਾਂ ਨੇ ਗੁਰੂ ਮਹਾਰਾਜ ਨੂੰ ਅਰਦਾਸ ਕੀਤੀ ਤੇ ਕੰਮ ਐ ਹੋ ਗਿਆ। ਮੈਂ ਤੇ ਲਹਿਰੀ ਸਾਹਿਬ ਹੁਣ ਤੱਕ ਗੱਲਾਂ ਕਰਦੇ ਹਾਂ ਕਿ ਯਾਰ ਪਹਿਲੀ ਵਾਰ ਆਹ ਚੀਜ਼ ਦੇਖੀ ਆ ਵੀ ਗੁਰੂ ਮਹਾਰਾਜ ਨੂੰ ਅਰਦਾਸ ਕਰਦੇ ਸੀ ਤੇ ਕੰਮ ਹੋ ਜਾਂਦਾ ਸੀ। ਉਹ ਹਾਲੇ ਤੱਕ ਮੈਂ ਤੇ ਲਹਿਰੀ ਸਾਹਿਬ ਗੱਲਾਂ ਕਰਦੇ ਹਾਂ। ਵੀਰੋ, ਰੱਬ ਕੋਈ ਵੀ ਹੋਵੇ, ਉਹ ਰੱਬ ਹੀ ਹੁੰਦਾ। ਤੇ ਜਦੋਂ ਆਪਾਂ ਸੱਚੇ ਮਨੋਂ ਅਰਦਾਸ ਕਰਦੇ ਹਾਂ ਨਾ, ਤੇ ਸੱਚੀ ਆਪਣਾ ਕੰਮ ਹੁੰਦਾ। ਆਪਾਂ ਗੁਰਦੁਆਰੇ ਜਾਂਦੇ ਹਾਂ, ਆਪਾਂ ਨਾਸਤਿਕ ਤਾਂ ਨਹੀਂ ਹੈਗੇ, ਪਰ ਕਿਉਂਕਿ ਆ ਪਿਛਲੇ 15-20 ਸਾਲਾਂ 'ਚ ਜਿਹੜੇ ਬਾਬੇ ਬਣੇ, ਇਹ ਬਾਬੇ ਸਾਰੇ ਨਕਲੀ, ਇਹਨਾਂ ਨੇ ਲੋਕਾਂ ਦਾ ਰੱਬ ਤੋਂ ਵਿਸ਼ਵਾਸ ਹਟਾ ਦਿੱਤਾ, ਕਿਉਂਕਿ ਇਹ ਬਾਬੇ ਆ ਵਪਾਰੀ, ਟਰੇਡਰ, ਮਾਲ ਕਮਾਉਣ ਵਾਲੇ, ਹੈ ਨਾ। ਤਾਂ ਲੋਕਾਂ ਦਾ ਵਿਸ਼ਵਾਸ ਗੁਰਦੁਆਰਿਆਂ 'ਚ, ਹੁਣ ਮੈਂ ਆਪ ਕਈ ਵਾਰ ਸੁਣਦਾ, ਬੱਚੇ ਗੁਰਦੁਆਰੇ ਨਹੀਂ ਘੱਲਣੇ ਭਾਈ, ਕਿਉਂਕਿ ਜਿਹੜੇ ਉਹ ਮਹਾਂਪੁਰਸ਼ ਹੁੰਦੇ ਨਾ ਭਗਤੀ ਵਾਲੇ, ਉਹ ਪਤਾ ਨਹੀਂ ਕਿੱਥੇ ਗਾਇਬ ਹੋ ਗਏ। ਇੱਕ ਕਿਹੋ ਜਿਹੇ ਬੰਦੇ ਗੁਰੂ ਘਰਾਂ 'ਚ ਆ ਗਏ। ਤੇ ਇਹ ਨਾ, ਤੇ ਮੈਂ ਕਿਉਂਕਿ ਆਪਾਂ ਸਿੱਖ ਧਰਮ ਵਾਲੇ ਹਾਂ ਤੇ ਆਪਾਂ ਗੁਰਦੁਆਰੇ ਜਾਂਦੇ ਹੁੰਦੇ ਸੀ ਤੇ ਆਪਾਂ ਬਾਬਾ ਨਾਨਕ ਬਾਰੇ ਹੀ ਜਾਣਦੇ ਸੀ। ਫਿਲਮ ਬਣਾਈ ਤਾਂ ਫਿਰ GURU RAVIDAS ਮਹਾਰਾਜ ਬਾਰੇ ਪਤਾ ਲੱਗਾ।
ਆਪਣੇ ਵਾਸਤੇ ਗੁਰੂ ਨਾਨਕ ਮਹਾਰਾਜ ਵੀ ਗੁਰੂ ਆ ਤੇ GURU RAVIDAS ਮਹਾਰਾਜ ਵੀ ਗੁਰੂ ਆ। ਤੇ ਕਿਉਂਕਿ ਆਪਾਂ ਜ਼ਿਆਦਾ ਪਿੰਡਾਂ 'ਚ ਬਾਬਾ ਨਾਨਕ ਕਹਿੰਦੇ ਆ, ਤੇ ਆਪਾਂ ਵੀ ਚਲੋ ਬਾਬਾ ਨਾਨਕ ਹੈ ਨਾ। ਤੇ ਅੱਜ ਕੱਲ੍ਹ ਉਹ ਮੁੱਦੇ ਜਿਹੇ ਉੱਠ ਜਾਂਦੇ ਆ ਵੀ ਭਾਈ ਆਹ ਨਹੀਂ ਕਹਿਣਾ, ਆਹ ਕਹਿਣਾ। ਆਪਣੇ ਵਾਸਤੇ ਸਾਰੇ ਰੱਬ ਆ, ਸਾਰੇ ਬਾਬੇ ਆ, ਸਾਰੇ ਗੁਰੂ ਆ। ਮੈਂ ਦੱਸਣਾ ਇਹ ਚਾਹੁੰਦਾ ਵੀ ਜਦੋਂ ਵੀ ਸਾਡਾ CHAMMAR SAAB film 'ਚ ਕੋਈ ਚੀਜ਼ ਨਹੀਂ ਹੁੰਦੀ ਸੀ ਨਾ, ਤੇ ਮੈਂ ਲਹਿਰੀ ਸਾਹਿਬ ਅਰਦਾਸ ਕਰਦੇ ਸੀ, ਉਹ ਚੀਜ਼ ਹੋ ਜਾਂਦੀ ਸੀ। ਉਹ ਗੱਲਾਂ ਹਾਲੇ ਤੱਕ ਅਸੀਂ ਯਾਦ ਕਰਦੇ ਹਾਂ। ਤੇ ਵੀਰੋ, ਸਾਡੀ ਫਿਲਮ ਬਣੀ, ਹੁਣ ਸਾਡੀ ਫਿਲਮ ਸਿਨੇਮਾ 'ਚ ਲੱਗ ਰਹੀ ਆ ਇਟਲੀ ਵਿੱਚ। ਇਟਲੀ 'ਚ ਲੱਗੂਗੀ, ਫੇਰ ਅਸੀਂ ਕੋਸ਼ਿਸ਼ ਆ ਵੀ ਪੂਰੇ ਦੁਨੀਆ 'ਚ ਉਹ ਫਿਲਮ ਲਾਉਣੀ ਚਾਹਾਂਗੇ। ਅੱਛਾ ਹਾਂ, ਇੱਕ ਗੱਲ ਮੈਂ ਚਮਾਰ ਸਾਹਿਬ ਬਾਰੇ ਹੋਰ ਦੱਸਾਂ। ਜਦੋਂ ਅਸੀਂ ਸ਼ੋਅ ਲਾਉਂਦੇ ਸੀ ਨਾ, ਤੇ ਸਾਹਮਣੇ ਬੈਠੇ ਲੋਕ ਅੱਖਾਂ 'ਚੋਂ ਪਾਣੀ ਉਹਨਾਂ ਦੇ ਵਗਦਾ ਸੀ ਇੱਕ ਟਾਈਮ ਤੇ। ਇੱਕ ਟਾਈਮ ਤੇ ਉਹ ਜੈਕਾਰੇ ਲਾਉਂਦੇ ਸੀ, ਨਾਅਰੇ ਲਾਉਂਦੇ ਸੀ। ਇਹ ਆ ਸਾਡੀ ਕਲਾਕਾਰੀ। ਨੌ ਰਸ ਤੁਸੀਂ ਸੁਣੇ, ਨੌ ਰਸ। ਉਹ ਨੌ ਰਸ ਜਿਹੜੇ ਹੁੰਦੇ ਆ, ਉਹ ਜਦੋਂ ਫਿਲਮ 'ਚ ਅਸੀਂ ਭਰ ਦਿੰਦੇ ਆ, ਉਹ ਪੰਜਾਬੀ ਸਿਨੇਮਾ ਵਾਲਿਆਂ ਕੋ ਆ ਜਿਹੜਾ ਹੁਣ ਪਿਛਲੇ 15 ਸਾਲਾਂ 'ਚੋਂ ਨਚਾਰਾਂ ਭੰਡਾਂ ਦਾ ਸਿਨੇਮਾ ਆਇਆ, ਤੇ ਬੰਬੇ ਜਿਹੜਾ ਆ ਬਾਲੀਵੁੱਡ ਦੱਲੀਵੁੱਡ ਆਇਆ ਪਿਛਲੇ 20 ਸਾਲ ਤੋਂ, ਇਹ ਇਹਨਾਂ ਦੇ ਵੱਸ ਦੀ ਗੱਲ ਨਹੀਂ। ਰਸ ਪਹਿਲੇ ਭਰਦੇ ਸੀ 1990 ਤੋਂ ਪਹਿਲੇ ਵਾਲੇ ਜਿਹੜੇ ਮੇਕਰ ਸੀ, ਉਹ ਨੌਆਂ ਰਸਾਂ 'ਚੋਂ ਕੋਈ ਵੀ ਰਸ ਫਿਲਮ 'ਚ ਭਰ ਦੋ। ਹੁਣ ਜਿੱਦਾਂ ਫਰਜ਼ ਕਰ ਲਓ ਇਹਨਾਂ ਬਾਲੀਵੁੱਡ ਵਾਲਿਆਂ ਨੇ ਇਹਨਾਂ ਨੂੰ ਜਿਵੇਂ ਕਾਮ ਰਸ ਆ, ਕਾਮ ਰਸ ਕੀ ਆ ਵੀ ਭਾਵੇਂ ਲੜਕੀ ਦੇ ਸਾਰੇ ਕੱਪੜੇ ਪਾਏ ਹੋਣ, ਪਰ ਲੋਕ ਤੜਪ ਪੈਣਗੇ। ਪਰ ਕਿਉਂਕਿ ਬਾਲੀਵੁੱਡ ਵਾਲੇ ਦਲਾਲ ਜੋ ਬੰਦੇ ਸੀ, ਇਹ ਕੋਈ ਮੇਕਰ ਨਹੀਂ ਹੈਗੇ ਸੀ, ਇਹ ਕੋਈ ਕਲਾਕਾਰ ਨਹੀਂ ਹੈਗੇ ਸੀ, ਇਹਨਾਂ ਨੇ ਲੜਕੀਆਂ ਨੰਗੀਆਂ ਕਰਤੀਆਂ, ਲੋਕਾਂ ਨੇ ਉਹ ਫਿਲਮਾਂ ਦੇਖਣੀਆਂ ਬੰਦ ਕਰਤੀਆਂ। ਵੀਰੇ, ਰਸ ਜਿਹੜੇ ਫਿਲਮ 'ਚ ਭਰਨੇ ਆ ਨਾ, ਇਹ ਆ ਕਲਾਕਾਰੀ। ਇਹਦੇ ਵਾਸਤੇ ਵੱਡੇ ਕੈਮਰੇ ਨਹੀਂ ਚਾਹੀਦੇ, ਵੱਡੇ ਸੈਟਅਪ ਨਹੀਂ ਚਾਹੀਦੇ, ਵੱਡੇ ਬਜਟ ਨਹੀਂ ਚਾਹੀਦੇ, ਚੰਗੇ ਮੇਕਰ ਚਾਹੀਦੇ ਆ, ਚੰਗੇ ਕਲਾਕਾਰ ਚਾਹੀਦੇ ਆ। ਤੇ ਵੀਰੋ, ਮੈਂ ਚਮਾਰ ਸਾਹਿਬ ਫਿਲਮ 'ਚ ਪਹਿਲੀ ਵਾਰ ਮੈਂ ਪ੍ਰਤੱਖ ਰੱਬ ਵੇਖਿਆ ਵੀ ਰੱਬ ਹੈਗਾ ਆ, ਰੱਬ ਤੁਹਾਡੇ ਕੰਮ ਆਪ ਕਰਦਾ ਆ, ਗੁਰੂ ਮਹਾਰਾਜ ਤੁਹਾਡੇ ਕੰਮ ਆਪ ਕਰਦੇ, ਬਸ ਸੱਚੇ ਦਿਲੋਂ ਅਰਦਾਸ ਕਰੋ। ਯਾਰ, ਮੈਂ ਪਹਿਲੀ ਵਾਰ ਇਹ ਚੀਜ਼ ਵੇਖੀ। ਮੈਂ ਲਹਿਰੀ ਸਾਹਿਬ ਨਾਲ ਹੁਣ ਵੀ ਗੱਲ ਕਰਦਾ ਹੁੰਦਾ ਆ, ਯਾਰ ਇਹ ਤੇ ਸੱਚੀ ਰੱਬ ਆਪ ਸਾਡੇ ਕੰਮ ਕਰਦਾ ਸੀ। ਤੇ ਵੀਰੋ, ਸੱਚੇ ਮਨ ਨਾਲ ਰੱਬ ਤੇ ਵਿਸ਼ਵਾਸ ਰੱਖੋ, ਰੱਬ ਹੈਗਾ ਆ। ਤੇ ਤੁਹਾਡਾ ਮਨ ਸੱਚਾ ਚਾਹੀਦਾ, ਮਨ ਸਾਫ਼ ਚਾਹੀਦਾ। ਰੱਬ ਹੈਗਾ, ਰੱਬ ਤੁਹਾਡੇ ਵਾਸਤੇ ਕੰਮ ਕਰਦਾ ਆ। ਚਮਾਰ ਸਾਹਿਬ 2 ਤੋਂ ਬਾਅਦ ਇਹ ਮੈਨੂੰ ਵਿਸ਼ਵਾਸ ਹੋ ਗਿਆ। ਤੇ ਵੀਰੋ, ਆਪਣੀ ਫਿਲਮ ਹੁਣ ਚਮਾਰ ਸਾਹਿਬ ਲੱਗਣੀ ਆ ਸਿਨੇਮਾ 'ਚ, ਉਸ ਤੋਂ ਬਾਅਦ ਨਾਲ ਹੀ ਅਸੀਂ ਚਮਾਰ ਸਾਹਿਬ 3 ਸ਼ੁਰੂ ਕਰ ਦੇਣੀ ਆ। ਉਹ ਵੱਡੇ ਬਜਟ ਦੀ ਕਰਨੀ ਆ, 3, 3.5 ਕਰੋੜ ਬਜਟ ਰੱਖਣਾ ਆ। ਰਾਜਪਾਲ ਯਾਦਵ ਜੀ ਵੀ ਹੋਣਗੇ ਵਿੱਚ ਤੇ ਵੱਡੇ ਐਕਟਰ ਹੋਣਗੇ। ਬੰਬਿਓਂ ਚਾਰ ਪੰਜ ਵੱਡੇ ਐਕਟਰ ਲਿਆਵਾਂਗੇ, ਪੰਜਾਬ ਦੇ ਚਾਰ ਪੰਜ ਵੱਡੇ ਐਕਟਰ ਲਾਵਾਂਗੇ, ਘੱਟੋ ਘੱਟ 10-12 ਐਕਟਰ ਵੱਡੇ ਲੈ ਕੇ ਵੱਡਾ ਸੈਟਅਪ ਰੱਖਾਂਗੇ ਵੀਰੋ। ਬਸ GURU RAVIDAS ਮਹਾਰਾਜ ਜੀ ਨੂੰ ਫਿਰ ਅਰਦਾਸ ਆ ਵੀ ਮਹਾਰਾਜ ਜੀ, ਤੁਸੀਂ ਕਿਰਪਾ ਕਰਨੀ ਆ, ਤੁਸੀਂ ਫਿਲਮ ਬਣਾਉਣੀ ਆ, ਅਸੀਂ ਨਹੀਂ ਇੰਨੇ ਜੋਗੇ ਹੈਗੇ। ਅਸੀਂ ਇੱਕ ਆਮ ਬੰਦੇ ਆ, ਪਾਣੀ ਦੇ ਬੁਲਬੁਲੇ ਆ। ਤੁਹਾਡੀ ਕਿਰਪਾ ਹੋਵੇ ਤੇ ਚਮਾਰ ਸਾਹਿਬ 3 ਨਾਲ ਦੁਨੀਆ 'ਚ ਧਮਾਕਾ ਕਰਾਂਗੇ ਵੀਰੋ। ਧੰਨਵਾਦ ਵੀਰੋ, ਧੰਨਵਾਦ। ਵੀਡੀਓ ਆਪਣੇ ਸ਼ੇਅਰ ਕਰ ਦਿਓ ਯਾਰ, ਬੜਾ ਵਧੀਆ ਵੀਡੀਓ ਆ। ਧੰਨਵਾਦ ਵੀਰੋ, love you, love you, love you. ਤੇ ਸਾਡੇ ਪ੍ਰੋਡਿਊਸਰ ਸਾਹਿਬ ਗੁਰਮੇਲ ਮਹੇਸ਼ ਸਾਹਿਬ, ਜਿਨ੍ਹਾਂ ਨੇ ਸਾਡੇ ਤੇ ਪੈਸਾ ਲਾਇਆ ਤੇ ਅਸੀਂ ਪੂਰੇ ਪੰਜਾਬ 'ਚ ਪੰਜਾਬੀ ਸਿਨੇਮਾ 'ਚ ਡੰਕਾ ਵਜਾਤਾ। ਮੈਂ ਲਹਿਰੀ ਸਾਹਿਬ ਨੂੰ ਕਹਿੰਦਾ ਹੁੰਦਾ, ਭਾਵੇਂ ਜਿੱਡੇ ਮਰਜ਼ੀ ਵੱਡੇ ਬਣ ਜਾਈਏ, ਇਸ ਪੁਰਸ਼ ਦੇ ਚਰਨਾਂ ਦੇ ਬਰਾਬਰ ਰਹਿਣਾ ਹਮੇਸ਼ਾ। ਤੇ ਵਾਅਦਾ ਕਰਦੇ ਹਾਂ ਗੁਰਮੇਲ ਮਹੇਸ਼ ਸਾਹਿਬ, ਹਮੇਸ਼ਾ ਤੁਹਾਡੇ ਚਰਨਾਂ ਦੇ ਬਰਾਬਰ ਹੀ ਰਵਾਂਗੇ। ਤੁਹਾਡੇ ਅੱਗੇ ਹਮੇਸ਼ਾ ਸਾਡਾ ਸਿਰ ਝੁਕੇਗਾ। ਤੁਹਾਨੂੰ ਹਮੇਸ਼ਾ ਵੱਡੇ ਭਰਾ ਮੰਨਿਆ ਜਾਊਗਾ। ਤੇ ਪੰਜ ਫਿਲਮਾਂ ਬਣਾਉਣ ਦਾ ਵਾਅਦਾ ਕੀਤਾ ਜੀ ਅਸੀਂ ਮਹੇਸ਼ ਸਾਹਿਬ ਨਾਲ ਕਿ ਆਪਾਂ ਪੰਜ ਫਿਲਮਾਂ ਬਣਾਉਣੀਆਂ ਆ। ਤੇ ਜਦੋਂ ਚਮਾਰ ਸਾਹਿਬ 3, ਚਮਾਰ ਸਾਹਿਬ 4, ਚਮਾਰ ਸਾਹਿਬ 5 ਆਉਣਗੀਆਂ ਨਾ ਵੀਰੋ, ਦੇਖਿਓ ਫਿਰ। ਤੇ ਧੰਨਵਾਦ ਵੀਰੋ, ਜੈ ਗੁਰਦੇਵ, ਧੰਨ ਗੁਰਦੇਵ।